ਠੀਕ ਹੋਵੋਗੇ। ਧੰਨ ਗੁਰੂ ਨਾਨਕ, ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਕਰੇ, ਸਭ ਨੂੰ ਤੰਦਰੁਸਤੀਆਂ ਬਖਸ਼ਣ ਤੇ ਚੜ੍ਹਦੀ ਕਲਾ ਵਿੱਚ ਰੱਖਣ। ਹੋਰ ਦੱਸੋ, ਕਿਵੇਂ ਹੋ ਤੁਸੀਂ? ਅਗਰ ਜੇ ਤੁਸੀਂ ਫ੍ਰੀ ਹੋ ਗਏ, ਲਾਈਵ ਸ਼ੁਰੂ ਆ ਤੇ ਆ ਜਾਓ, ਥੋੜ੍ਹਾ ਟਾਈਮ ਕੋਈ ਦੁੱਖ ਸੁੱਖ, ਕੋਈ ਗੱਲਾਂ ਬਾਤਾਂ ਕਰ ਲਈਏ। ਬਹੁਤ ਦਿਨਾਂ ਬਾਅਦ ਮੈਂ ਲਾਈਵ ਹੋਈ, ਬਹੁਤ ਦਿਨ ਹੋ ਗਏ, ਦੀਵਾਲੀ ਵਾਲੇ ਦਿਨ ਦੀ ਮੈਂ ਲਾਈਵ ਹੋਈ ਆ, ਮੀਨਜ ਵਨ ਵੀਕ ਹੋ ਗਿਆ। ਪਰਮਾਤਮਾ ਕਰੇ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਜਿਵੇਂ ਦਿਨ ਸੁੱਖਾਂ ਦਾ ਬਤੀਤ ਹੋਇਆ, ਇੱਦਾਂ ਹੀ ਰਾਤ ਵੀ ਸੁੱਖਾਂ ਦੀ ਬਤੀਤ ਹੋਵੇ ਸਾਰਿਆਂ ਦੀ। ਦੁੱਖ ਦੂਰ ਕਰਨ ਗੁਰੂ ਜੀ ਤੇ ਸੁੱਖਾਂ ਨਾਲ ਝੋਲੀਆਂ ਭਰਨ। Because ਮੈਂ ਤਾਂ ਬਹੁਤ ਵੀ ਉਹ ਸੀਗੀ, ਮੇਰੇ ਤੋਂ ਕੋਈ ਰੈਸਪੀ ਵੀ ਨਹੀਂ ਪਾਈ ਗਈ। Thank you so much Daljit ਭੈਣ ਜੀ, ਦਲਜੀਤ ਗਰਿਆ, ਉਹਨਾਂ ਨੇ ਸਪੈਸ਼ਲ ਵੀਡੀਓ ਵਾਸਤੇ ਪੁੱਛਿਆ, ਫਿਰ ਪ੍ਰੇ ਫੋਰ ਮੀ ਵੀ ਤੁਸੀਂ ਛੇਤੀ ਠੀਕ ਹੋ ਜਿਓ। Thank you Jaspreet multi channel ਵਾਲੇ, thank you ਪੇਂਡੂ ਰਸੋਈ ਸਿਲਾਈ ਕਢਾਈ, thank you ਭੈਣੇ ਸਾਰੀਆਂ ਦਾ, ਜਿਨ੍ਹਾਂ ਜਿਨ੍ਹਾਂ ਨੇ ਪੁੱਛਿਆ, ਅਰਦਾਸ ਕੀਤੀ ਮੇਰੇ ਲਈ ਕਿ ਤੁਸੀਂ ਜਲਦੀ ਠੀਕ ਹੋ ਜਾਓ। ਬਹੁਤ ਬਹੁਤ ਤੁਹਾਡਾ ਧੰਨਵਾਦ। ਅਤੇ ਵੀਡੀਓ ਹਜੇ ਨਹੀਂ ਮੈਂ ਪਾਉਂਗੀ ਕੁਝ ਦਿਨ, ਕਿਉਂਕਿ ਵੀਡੀਓ ਬਣਾਉਣ ਵਾਸਤੇ, ਰੈਸਪੀ ਕੁਛ ਬਣਾਉਣ ਵਾਸਤੇ ਕੋਈ ਆਪਾਂ ਨੂੰ ਚਾਹੀਦਾ ਹੈ ਨਾ ਵੀ ਖੜ੍ਹਨਾ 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 ਫਿਰ ਮੁਸ਼ਕਿਲ ਆ, ਇਸ ਲਈ। ਅਤੇ ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਬਹੁਤ ਪਿਆਰ ਕੀ ਦੱਸੇ ਜਤਾਇਆ ਤੁਸੀਂ, ਸਪੈਸ਼ਲ ਤੁਸੀਂ ਪੁੱਛਿਆ। ਅਤੇ ਇੱਦਾਂ ਹੀ ਸਾਰੇ ਜੁੜੇ ਰਿਹਾ ਕਰੋ। ਹੋਰ ਦੱਸੋ? ਕਹਿੰਦੇ ਆਪਣਿਆਂ ਨਾਲੋਂ ਬੇਗਾਨਿਆਂ ਤੋਂ ਵੱਧ ਪਿਆਰ ਮਿਲਦਾ ਹੈ। ਸੱਚ ਹੀ ਕਿਸੇ ਨੇ ਕਿਹਾ, ਆਪਣਿਆਂ ਦੇ ਵਿੱਚ ਬਹਿਰੇ ਬਹਿਰੇ ਅਤੇ ਬੋਲੇ ਹੋ ਕੇ ਬੈਠਿਆ ਕਰੋ। ਅਗਰ ਜੇ ਤੁਸੀਂ ਬਹਿਰੇ ਅਤੇ ਬੋਲੇ ਹੋ ਕੇ ਬੈਠੋਗੇ ਨਾ, ਤਾਂ ਫਿਰ ਉਹ ਜੋ ਕੁਛ ਮਰਜ਼ੀ ਬੋਲੀ ਜਾਣ, ਆਪਾਂ ਨੂੰ ਸੁਣਦਾ ਨਹੀਂ, ਠੀਕ ਹੈ। ਅਗਰ ਜੇ ਆਪਾਂ ਆਪਾਂ ਉਵੇਂ ਹੀ ਬੈਠਾਂਗੇ ਨੋਰਮਲੀ ਜਿਵੇਂ ਉਹਨਾਂ ਵਿੱਚ ਬੈਠਦੇ ਹਾਂ, ਫਿਰ ਉਹਨਾਂ ਦੀਆਂ ਗੱਲਾਂ ਸੁਣ ਕੇ ਆਪਾਂ ਨੂੰ ਦੁੱਖ ਲੱਗਦਾ। ਦੁੱਖ ਵੀ ਆਪਾਂ ਨੂੰ ਇਹੋ ਜਿਹਾ ਲੱਗਦਾ, ਸੱਟ ਲੱਗਦੀ, ਫਿਰ ਆਪਾਂ ਆਪਣਾ ਵਿਸ਼ਵਾਸ ਹੀ ਟੁੱਟ ਜਾਂਦਾ ਹੈ ਆਪਣਿਆਂ ਤੋਂ। ਅਤੇ ਆਪਣਿਆਂ ਤੋਂ ਵਿਸ਼ਵਾਸ ਜਦੋਂ ਟੁੱਟਦਾ, ਇਹ ਸੋਚੋ ਤੁਸੀਂ ਕਿ ਰੱਬ ਤੋਂ ਵੀ ਵਿਸ਼ਵਾਸ ਟੁੱਟ ਗਿਆ, ਹੈ ਨਾ, ਵੀ ਉਸ ਰੱਬ ਤੋਂ ਵੀ ਵਿਸ਼ਵਾਸ ਉੱਠ ਗਿਆ ਆਪਣਾ।
ਅਤੇ ਇਸ ਲਈ ਤੁਸੀਂ ਜਦੋਂ ਵੀ ਕਿਸੇ ਆਪਣਿਆਂ ਦੇ ਵਿੱਚ ਬੈਠੋ, ਮੌਜੂਦ ਹੋਵੋ, ਉਹਨਾਂ ਦੀ ਬੈਠਕ ਵਿੱਚ ਉਹਨਾਂ ਦੀਆਂ ਗੱਲਾਂ ਸੁਣਨ ਵਾਸਤੇ ਤੁਸੀਂ ਆਪਦੇ ਕੰਨ ਬੰਦ ਕਰ ਲਓ। ਠੀਕ ਹੈ, ਬੋਲੇ ਹੋ ਜਾਓ ਕਿ ਸਾਨੂੰ ਕੁਛ ਸੁਣਿਆ ਨਹੀਂ। ਸਭ ਤੋਂ ਵੱਡੀ ਮੇਨ ਚੀਜ਼ ਇਹ ਆ, ਅਗਰ ਜੇ ਆਪਾਂ ਕੁਛ ਸੁਣ ਕੇ ਆਪਾਂ ਜਵਾਬ ਦਿੰਦੇ ਹਾਂ ਪਲਟ ਕੇ, ਤਾਂ ਫਿਰ ਆਪਾਂ ਸਭ ਨਾਲੋਂ ਮਾੜੇ ਬਣ ਜਾਂਦੇ ਹਾਂ, ਹੈ ਨਾ। ਇਹੀ ਹੈਗਾ। ਇਸ ਲਈ ਇਹ ਵੀ ਜਿੱਥੇ ਆਪਣਿਆਂ ਨੇ ਹਾਲ ਚਾਲ ਪੁੱਛਣਾ ਹੁੰਦਾ, ਮੈਂ ਅੱਗੇ ਵੀ ਕਈਆਂ ਕਈ ਵੀਡੀਓ ਵਿੱਚ ਦੱਸਦੀ ਹੁੰਦੀ ਹਾਂ, ਆਪਣਾ ਉਪਣਾ ਕੋਈ ਨਹੀਂ, ਆਪਣਾ ਤਾਂ ਆਪਣੇ ਤਾਂ ਨਾਂ ਦੇ ਹੀ ਹੁੰਦੇ ਆ। ਰਿਸ਼ਤਾ ਉਹ ਇਹ ਜਿਹੜਾ ਦਿਲ ਤੋਂ ਬਣਾਇਆ ਜਾਵੇ, ਅਤੇ ਖੂਨ ਦਾ ਰਿਸ਼ਤਾ ਕੋਈ ਖੂਨ ਦਾ ਨਹੀਂ ਹੁੰਦਾ। ਠੀਕ ਹੈ, ਅਤੇ ਇੱਥੋਂ ਪਤਾ ਲੱਗਦਾ ਹੁੰਦਾ ਆਪਣਾ ਕੌਣ ਅਤੇ ਬੇਗਾਨਾ ਕੌਣ। ਅਗਰ ਜੇ ਮੈਂ ਸੱਚੀ ਗੱਲ ਕਹੀ ਆ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, thank you ਜੀ, ਤੁਸੀਂ ਲਾਈਵ ਵਿੱਚ ਆਏ। ਗਿਆਰਾਂ ਜਣੇ ਜੁੜੇ, ਅਗਰ ਤੁਸੀਂ ਲਾਈਕ ਵੀ ਕਰ ਦਿਆ ਕਰੋ ਤੇ ਬਹੁਤ ਚੰਗਾ ਲੱਗੇਗਾ, ਹੈ ਨਾ। ਠੀਕ ਹੈ, ਮੈਂ ਜ਼ਿਆਦਾ ਤਾਂ ਲਾਈਵ ਆਉਂਦੀ ਨਹੀਂ, ਬਹੁਤ ਘੱਟ ਆਉਂਦੀ ਹਾਂ। ਅਤੇ ਕਿਸੇ ਕਿਸੇ ਦਿਨ ਵਧੀਆ ਰਿਸਪੋਂਸ ਮਿਲਦਾ, ਜਿੰਨਾ ਕੁ ਵੀ ਆਪਾਂ ਲਾਈਵ ਆਉਂਦੇ ਹਾਂ। ਇੱਕ ਭੈਣ ਨੇ ਇੱਕ ਦਿਨ ਪੁੱਛਿਆ ਸੀ ਵੀ ਮੈਂ ਉਹਨਾਂ ਨੂੰ ਕਿਹਾ ਸੀ ਵੀ ਮੈਂ ਲਾਈਵ ਹੋਊਂਗੀ ਬੇਨਕਾਬ ਕਲਮ, ਅਤੇ ਉਹਨਾਂ ਨੇ ਬਾਅਦ 'ਚ ਮੈਨੂੰ ਕਮੈਂਟ ਕਰਕੇ ਪੁੱਛਿਆ ਸੀ। ਉਸ ਦਿਨ ਭੈਣੇ ਸੌਰੀ, ਮੈਂ ਬਿਜੀ ਹੋ ਗਈ ਸੀ, ਮੇਰੇ ਹਸਬੈਂਡ ਦਾ ਫੋਨ ਆ ਗਿਆ ਸੀਗਾ ਅਤੇ ਤਾਂ ਕਰਕੇ ਫਿਰ ਮੈਥੋਂ ਲਾਈਵ ਨਹੀਂ ਹੋਇਆ ਗਿਆ। ਅਤੇ thank you so ਮੱਚ ਤੁਸੀਂ ਪੁੱਛਿਆ ਸੀ। ਅਤੇ ਇੱਕ ਭੈਣ ਦਾ ਮੈਸੇਜ ਆਇਆ, ਤੁਸੀਂ ਕਦੋਂ ਲਾਈਵ ਹੁੰਦੇ ਆ? ਹਾਂਜੀ ਭੈਣੇ, ਮੇਰਾ ਕੋਈ ਮੇਰਾ ਕੋਈ ਟਾਈਮ ਨਹੀਂ ਆ ਪੱਕਾ ਰੱਖਿਆ ਵੀ ਮੈਂ ਇਸ ਟਾਈਮ 'ਤੇ ਲਾਈਵ ਹੋਣਾ। ਜੇ ਮੈਨੂੰ ਜਿਵੇਂ ਆਹ seven thirty like this, eight clock, ਕਿਸੇ ਦਿਨ ਸਾ ਫੋਰ ਥਰਟੀ ਦੁਪਹਿਰ ਸ਼ਾਮ ਨੂੰ, ਹੈ ਨਾ, ਇੰਝ ਲਾਈਵ ਹੋ ਜਾਂਦੀ ਨਾ ਮੈਂ। ਜਦੋਂ ਮੈਨੂੰ ਥੋੜ੍ਹਾ ਫਰੀ ਮਾਈਂਡ ਜਿਹਾ ਹੁੰਦੀ, ਮੈਂ ਕੋਈ ਟੈਨਸ਼ਨ ਨਹੀਂ ਹੁੰਦੀ ਗੀ, ਥੋੜ੍ਹਾ ਜਿਹਾ ਚੰਗਾ ਫੀਲ ਕਰਦੀ ਆਪਣੇ ਆਪ ਨੂੰ, ਮੈਂ ਉਦੋਂ ਲਾਈਵ ਹੋ ਜਾਂਦੀ, ਹੈ ਨਾ। ਠੀਕ ਹੈ ਨਾ? ਤੇ ਕਹਿੰਦੇ ਕਈ ਚਿਹਰੇ ਹਮਾਰੀ ਹਾਰ ਦੇਖਨੇ ਕੋ ਬੇਚੈਨ ਥੇ, ਕਈ ਚਿਹਰੇ ਹਮਾਰੀ ਹਾਰ ਦੇਖਣੇ ਕੋ ਬੇਚੈਨ ਥੇ, ਹਮ ਮੁਸਕਰਾ ਕਰ ਉਨ ਉਨਕੀ ਉਮੀਦੋਂ ਕਾ ਜਨਾਜ਼ਾ ਨਿਕਾਲ ਆਏ। ਸਹੀ ਕਿਹਾ, ਕਹਿੰਦੇ ਕਈ ਲੋਕੀ ਤਾਂ ਮਾਰਨ ਨੂੰ ਤੇ ਹਾਰੇ ਹੋਏ ਲੋਕਾਂ ਨੂੰ ਦੇਖਣ ਨੂੰ ਤਿਆਰ ਬੈਠੇ ਹੁੰਦੇ ਆ, ਅਤੇ ਤੁਸੀਂ ਖੁਸ਼ ਰਿਹਾ ਕਰੋ, ਕਿਉਂਕਿ ਖੁਸ਼ੀ ਤਾਂ ਜ਼ਿੰਦਗੀ 'ਚ ਇੱਕ ਦੋ ਪਲ ਦੀ ਹੁੰਦੀ ਅਤੇ ਗਮੀਆਂ ਨਾਲ ਤਾਂ ਜ਼ਿੰਦਗੀ ਭਰੀ ਹੁੰਦੀ ਹੈ, ਜੇ ਗਿਣਨ ਲੱਗ ਜਾਈਏ ਤਾਂ ਗਿਣੀਆਂ ਨਹੀਂ ਜਾਂਦੀਆਂ, ਹੈ ਨਾ। ਅਤੇ ਜਿਹੜੇ ਲੋਕ ਆਪਾਂ ਨੂੰ ਵੇਖਣਾ ਚਾਹੁੰਦੇ ਵੀ ਇਹ ਇਸ ਮੁਸੀਬਤ 'ਚੋਂ ਨਿਕਲਣ ਹੀ ਨਾ, ਮੁਸੀਬਤ ਨਾਲ ਹੀ ਲੜਦੇ ਰਹਿਣ, ਵੀ ਇਹ ਕਿਸੇ ਮੁਕਾਮ 'ਤੇ ਪਹੁੰਚਣ ਨਾ, ਅਤੇ ਉਹਨਾਂ ਨੂੰ ਵੀ ਮੁਸਕਰਾ ਕੇ ਸਮਾਈਲ ਦੇ ਪਾਸ ਕਰਕੇ ਲੰਘਿਆ ਕਰੋ ਵੀ ਤੁਸੀਂ ਤਾਂ ਸਾਨੂੰ ਹਰਾਉਣ ਨੂੰ ਬੈਠੇ ਸੀਗੇ ਅਤੇ ਅਸੀਂ ਤਾਂ ਬਹੁਤ ਵਧੀਆ ਪਾਸ ਹੋ ਗਏ, ਹੈ ਨਾ। ਇਸ ਕਰਕੇ ਜ਼ਿੰਦਗੀ ਜਿਹੜੀ ਆ ਦੁੱਖਾਂ ਨਾਲ ਹੀ ਭਰੀ ਆ, ਸੁੱਖ ਤਾਂ ਜ਼ਿੰਦਗੀ 'ਚ ਆਉਂਦਾ ਵੀ ਆ ਅਤੇ ਦੁੱਖ ਵੀ ਆਉਂਦਾ। ਜੇ ਦੁੱਖ ਨੂੰ ਵੀ ਹੱਸ ਕੇ ਜਰ ਲਵਾਂਗੇ, ਹੈ ਨਾ, ਅਤੇ ਫਿਰ ਫਿਰ ਆਪਣੇ ਨਾਲ ਦਾ ਕੋਈ ਵੀ ਨਹੀਂ ਗਾ। ਆਪਾਂ ਤਾਂ ਫਿਰ ਸਭ ਜੰਗ ਜਿੱਤ ਲਈ, ਸਬਰ ਕਰ ਲਿਆ ਅਤੇ ਬਹੁਤ ਕੁਛ ਜਿੱਤ ਲਿਆ ਆਪਾਂ ਨੇ, ਹੈ ਨਾ। ਇਸ ਲਈ ਜਿਹੜੇ ਲੋਕ ਆਪਾਂ ਨੂੰ ਹਰਾਉਂਦੇ ਹਰਾਉਣ ਨੂੰ ਬੇਚੈਨ ਆ, ਉਹਨਾਂ ਨੂੰ ਵੀ ਮੁਸਕਰਾ ਕੇ ਦੱਸਿਆ ਕਰੋ ਵੀ ਅਸੀਂ ਹਾਰਨ ਵਾਲਿਆਂ 'ਚੋਂ ਹੈ ਨਹੀਂ ਗੇ, ਅਸੀਂ ਹਰਾਉਣ ਵਾਲਿਆਂ ਵਿੱਚੋਂ ਆ। ਜੇ ਆਪਾਂ ਦੁੱਖ ਨੂੰ ਹਰਾ ਦਿੱਤਾ ਤਾਂ ਆਪਣੇ ਵਰਗਾ ਕੋਈ ਵੀ ਨਹੀਂ ਹੈ, ਹੈ ਨਾ। ਠੀਕ ਹੈ ਨਾ? ਇਸੇ ਤਰ੍ਹਾਂ ਹੀ ਇਹ ਜ਼ਿੰਦਗੀ ਚੱਲਦੀ ਹੈਗੀ। ਕਿਤੇ ਜ਼ਿੰਦਗੀ ਵਿੱਚ ਵਾਧਾ, ਕਿਤੇ ਘਾਟਾ, ਕਿਤੇ ਉਤਰਾਅ ਅਤੇ ਕਿਤੇ ਚੜ੍ਹਾਅ, ਹੈ ਨਾ। ਸਦਾ ਪਾਣੀ ਬਰਾਬਰ ਨਹੀਂ ਖੜ੍ਹਦਾ ਗਾ, ਕਿਤੇ ਉੱਚੇ ਨੂੰ ਚਲੇ ਜਾਂਦਾ, ਕਿਤੇ ਨੀਵੇਂ ਨੂੰ ਚਲੇ ਜਾਂਦਾ, ਹੈ ਨਾ। ਇਸੇ ਤਰ੍ਹਾਂ ਹੀ ਜ਼ਿੰਦਗੀ ਆ ਆਪਣੀ। ਹੋਰ ਦੱਸੋ ਤੁਸੀਂ ਕਿੱਦਾਂ? ਕਿਉਂਕਿ ਅੱਜ ਕੱਲ੍ਹ ਨਾ ਮੇਰਾ ਮੈਂ ਜ਼ਿਆਦਾ ਫੋਕਸ ਨਹੀਂ ਕਰ ਰਹੀ, ਕਿਉਂਕਿ because ਕਿਉਂ ਵੀਡੀਓ ਵੂਡੀਓ ਬਣਾਈ ਜਾਵੇ, ਜ਼ਿਆਦਾ YouTube ਆਪਾਂ ਯੂਜ਼ ਕਰਦੇ ਹਾਂ, ਫਿਰ ਵੀਡੀਓ ਕੋਈ ਬਣੀ ਨਹੀਂ ਗੀ, ਕਿੰਨੇ ਦਿਨ ਹੋ ਗਏ ਆ। ਬਹੁਤ ਜਣੇ ਜੁੜ ਗਏ ਆ, ਤੁਸੀਂ ਲਾਈਕ ਵੀ ਕਰ ਦਿਆ ਕਰੋ ਪਲੀਜ਼। ਅਤੇ ਉਹ ਹੁੰਦਾ ਗਾ, ਹੈ ਨਾ, ਫਿਰ ਜ਼ਿਆਦਾ ਵਧੀਆ ਰਿਸਪੋਂਸ ਮਿਲਣ ਲੱਗ ਜਾਂਦਾ। ਅਤੇ ਉਹ ਵਧੀਆ ਚੰਗੀ ਗੱਲ ਆ, ਥ੍ਰੀ ਥਾਊਜੈਂਡ ਸਮਥਿੰਗ ਸਬਸਕ੍ਰਾਈਬਰ ਹੋ ਗਏ ਆ। ਅਤੇ ਚਲੋ ਵਧੀਆ, because ਕਿਉਂਕਿ ਹੁਣ ਨਹੀਂ ਆਪਾਂ ਉਹ ਕਰ ਸਕੇਗੇ, ਅਤੇ ਥੋੜ੍ਹੇ ਦਿਨ ਠਹਿਰ ਕੇ ਫਿਰ ਆਪਾਂ ਵੀਡੀਓ ਜ਼ਰੂਰ ਬਣਾਇਆ ਕਰਾਂਗੇ। ਕੱਲ੍ਹ ਨੂੰ ਇੱਕ ਆਪਾਂ ਛੋਟੀ ਜਿਹੀ ਪਾਵਾਂਗੇ, ਜ਼ਿਆਦਾ ਵੱਡੀ ਨਹੀਂ ਵੀਡੀਓ ਪਾਉਂਦੇ ਗੇ। ਅਤੇ ਉਹ ਸੀਗਾ ਵੀ ਕਿਉਂਕਿ ਫਿਰ ਜਦੋਂ ਜਿਹੜੀ ਚੀਜ਼ ਤੋਂ ਆਪਾਂ ਨੂੰ ਮਨ੍ਹਾ ਕੀਤਾ ਜਾਵੇ, ਉਹ ਚੀਜ਼ ਆਪਾਂ ਨਾ ਫੋਲੋ ਕਰੀਏ, ਡਾਕਟਰ ਦੀ ਗੱਲ ਨਾ ਮੰਨੀਏ, ਫਿਰ ਆਪਣੀ ਆਪਾਂ ਆਪ ਰਿਸਕ ਸੇੜਦੇ ਹਾਂ, ਹੈ ਨਾ। ਹੈਲੋ, ਹਾਂਜੀ, ਹਾਏ, how are you? ਅਤੇ ਫਿਰ ਆਪਾਂ ਆਪ ਰਿਸਕ ਲੈਂਦੇ ਆਂਗੇ, ਹੈ ਨਾ, ਆਪਣੀ ਜ਼ਿੰਦਗੀ ਨਾਲ ਉਹ ਕਰਨ ਦਾ। ਅਤੇ ਬਿਹਤਰ ਜਿਵੇਂ ਆਪਾਂ ਨੂੰ ਦੱਸਿਆ, ਫਿਰ ਆਪਾਂ ਉਹਨਾਂ ਨੂੰ ਫੋਲੋ ਕਰੀਏ ਤਾਂ ਫਿਰ ਆਪਾਂ ਵਧੀਆ ਹੁੰਦੇ ਆਂਗੇ, ਹੈ ਨਾ, ਰਹਿੰਦੇ ਆਂਗੇ। ਹਾਂਜੀ, ਆਪਾਂ ਠੀਕ ਹਾਂ, ਤੁਸੀਂ ਦੱਸੋ ਕਿਵੇਂ ਹੋ? ਤੁਸੀਂ ਵੀ ਨਹੀਂ ਲਾਈਵ ਹੋਏ, ਕਿੰਨੇ ਦਿਨ ਹੋ ਗਏ, ਹਨਾ। ਹੋਰ ਕਿੱਦਾਂ, ਘਰੇ ਠੀਕ ਆ ਸਾਰੇ? ਖਾਣਾ ਖੁਣਾ ਖਾ ਲਿਆ? ਗੁੱਡੀਆ ਕਿਵੇਂ ਆ? Thank you ਜੀ ਲਾਈਕ ਕਰਨ ਵਾਸਤੇ, thank you so much. ਗੁੱਡੀਆ ਕਿਵੇਂ ਆ? ਠੀਕ ਆ? ਜਾਂਦੀ ਆ ਸਕੂਲ?
Because ਮੈਂ ਨਾ ਠੀਕ ਨਹੀਂ ਸੀਗੀ, ਵੀਡੀਓ ਮੈਂ ਬਹੁਤ YouTube ਬਹੁਤ ਘੱਟ ਖੋਲ੍ਹੀ ਹੈ ਨਾ। ਅਤੇ ਚਲੋ ਵਧੀਆ ਹੀ ਚਾਹੀਦੇ ਆਗੇ। ਅਤੇ ਪਰ ਮੇਰੇ ਕੋਲ ਨੋਟੀਫਿਕੇਸ਼ਨ ਨਹੀਂ ਆਈ ਤੁਹਾਡੀ, ਕਿੰਨੇ ਦਿਨ ਹੋ ਗਏ। ਹਾਂਜੀ, ਠੀਕ ਆ, ਫਿਰ ਥੋੜ੍ਹੀ ਜਿਹੀ ਬੈਟਰ ਆ ਅੱਗੇ ਨਾਲੋਂ ਮੈਂ। ਤੁਸੀਂ ਦੱਸੋ ਕਿੱਦਾਂ, ਖਾਣਾ ਖੁਣਾ ਖਾ ਲਿਆ ਤੁਸੀਂ? ਚਲੋ ਓਕੇ ਹੀ ਚਾਹੀਦੇ ਆ। ਹੋਰ ਦੱਸੋ? ਅੱਛਾ। ਅਸੀਂ ਤਾਂ ਖਾ ਲਿਆ ਸੀ ਖਾਣਾ ਬਹੁਤ ਟਾਈਮ। ਅਸੀਂ ਸਿਕਸ ਥਰਟੀ ਸਮਥਿੰਗ ਫਰੀ ਹੋ ਜਾਂਦੇ ਹਾਂ, ਟਾਈਮ ਨਾਲ ਹੀ ਖਾ ਲੈਂਦੇ। ਹਾਂਜੀ, ਹੁਣ ਤਾਂ ਮੈਂ ਠੀਕ ਅੱਗੇ ਨਾਲੋਂ ਕੁਛ ਵਧੀਆ ਗੀ। ਬਟ ਫਿਰ ਡਾਕਟਰ ਨੇ ਰੈਸਟ ਜ਼ਿਆਦਾ ਲੰਮਾ ਟਾਈਮ ਦੱਸੀ ਹੈ ਨਾ, ਫਿਰ ਜ਼ਿਆਦਾ ਤੁਰਨਾ ਨਹੀਂ, ਕੋਈ ਭਾ ਉਹ ਨਹੀਂ ਕਰਨਾ ਗਾ, ਖੜ੍ਹਨਾ ਨਹੀਂ ਜ਼ਿਆਦਾ ਫਿਰ ਮੈਂ। ਹੋਰ ਦੱਸੋ ਤੁਸੀਂ ਕਿੱਦਾਂ? ਬਹੁਤ ਚੰਗਾ ਲੱਗਿਆ ਤੁਸੀਂ ਨਾਲ ਜੁੜੇ ਕਿੰਨੇ ਦਿਨਾਂ ਬਾਅਦ। ਮੈਂ ਵੀ ਦੀਵਾਲੀ ਵਾਲੇ ਦਿਨ ਦੀ ਲਾਈਵ ਹੋਈ ਹਾਂ, ਉਸ ਤੋਂ ਬਾਅਦ ਨਹੀਂ ਲਾਈਵ ਹੋਈ ਸੀਗੀ। ਬਾਬਾ ਜੀ ਸਾਰਿਆਂ ਨੂੰ ਠੀਕ ਹੀ ਰੱਖਣ, ਹਨਾ। ਹੁਣ ਮੌਸਮ ਦੇ ਕਾਰਨ ਬਹੁਤ ਉਹ ਹੋ ਰਿਹਾ ਨਾ, ਡੇਂਗੀ ਬਹੁਤ ਹੋ ਗਿਆ ਲੋਕਾਂ ਨੂੰ, ਡੇਂਗੂ ਜਿਹਨੂੰ ਕਹਿ ਦਿੰਦੇ ਆ। ਮੈਂ ਉਹ ਡੇਂਗੀ ਕਹਿ ਦਿੰਦੀ ਹਾਂ। ਹਾਂਜੀ, ਇਹ ਵੀ ਮੌਸਮ ਚੇਂਜ ਹੁੰਦਾ ਨਾ, ਇਹਦੇ ਕਰਕੇ ਵੀ ਹੋ ਜਾਂਦਾ ਗਾ। ਮੌਸਮ ਦੇ ਕਾਰਨ, ਕਿਉਂਕਿ ਹੁਣ ਚਾਣਚੱਕ ਹੀ ਇੱਕੀ ਵਾਰੀ ਮੌਸਮ ਚੇਂਜ ਹੁੰਦਾ ਜਦੋਂ, ਫਿਰ ਫਰਕ ਤਾਂ ਪੈਂਦਾ ਹੀ ਹੈਗਾ। ਥੋੜ੍ਹਾ ਧਿਆਨ ਰੱਖਿਆ ਕਰੋ, ਤੁਹਾਡਾ ਤਾਂ ਫਿਰ ਬੱਚਾ ਵੀ ਉਹ ਹੋਏ ਨਾ, ਫਿਰ ਬੱਚੇ ਨੂੰ ਵੀ ਦੇਖਣਾ। ਅਤੇ ਨਾਲੇ ਫਿਰ ਅੱਜ ਕੱਲ੍ਹ ਹੁਣ ਝੋਨੇ ਦਾ ਮੌਸਮ ਆਉਂਦਾ, ਇਹਦੇ ਤਾਂ ਇਸ ਟਾਈਮ ਤਾਂ ਮੱਛਰ ਬਹੁਤ ਹੁੰਦਾ। ਹੋਰ ਦੱਸੋ? ਅੱਜ ਮੇਰੀ ਭਤੀਜੀ ਕਹਿੰਦੀ ਵੀ ਸਾਰੇ ਲੋਕ, ਕਿੰਨੇ ਲੋਕਾਂ ਨੇ ਕੀ ਸਬਜ਼ੀ ਬਣਾਈ, ਕੀ ਸਬਜ਼ੀ ਬਣਾਈ। ਅੱਜ ਜਿੰਨਿਆਂ ਜਣਿਆਂ ਦੇ ਫੋਨ ਆਏ ਮੈਨੂੰ ਸ਼ਾਮ ਨੂੰ ਚਾਰ ਵਜੇ ਤੋਂ ਲੈ ਕੇ ਸਾਢੇ ਛੇ ਵਜੇ ਤੱਕ, ਸਾਰੇ ਕਹਿੰਦੇ ਅਸੀਂ ਗੋਭੀ ਬਣਾਈ। ਮੇਰੀ ਭੂ ਭਤੀਜੀ ਕਹਿੰਦੀ, ਭੂਆ ਜੀ ਅੱਜ ਤੇ ਗੋਭੀ ਡੇ ਆ ਗਾ।
ਕਹਿੰਦੀ ਗੋਭੀ ਡੇ ਆ ਭੂਆ ਜੀ, ਤੇ ਸਾਰੇ ਲੋਕਾਂ ਨੇ ਗੋਭੀ ਬਣਾਈ ਹੈ, ਜਿੰਨੇ ਵੀ ਰਿਲੇਸ਼ਨ ਵਾਲਿਆਂ ਨਾਲ ਗੱਲ ਕੀਤੀ। ਅਸੀਂ ਚਾਰ ਪੰਜ ਜਣੇ ਇਕੱਠੇ ਵੀ ਉਹ ਗੱਲ ਕਰਦੇ, ਵੀਡੀਓ ਕਾਲ ਜੁਆਇੰਡ, ਤੇ ਸਾਰੇ ਕਹਿੰਦੇ ਗੋਭੀ ਬਣਾਈ, ਕਹਿੰਦੇ ਅੱਜ ਭੂਆ ਜੀ ਗੋਭੀ ਡੇ ਆ। ਮੈਂ ਕਿਹਾ ਚੱਲ ਠੀਕ ਹੈ। ਕਹਿੰਦੀ ਕੱਲ੍ਹ ਨੂੰ ਕੀ ਬਣੂਗਾ? ਮੈਂ ਕਿਹਾ ਕੱਲ੍ਹ ਨੂੰ ਪਤਾ ਨਹੀਂ। ਕਹਿੰਦੀ ਕੱਲ੍ਹ ਨੂੰ ਅਸੀਂ ਇੱਕ ਤਾਂ ਭਿੰਡੀ ਬਣਾਵਾਂਗੇ, ਇੱਕ ਦਾਲ ਬਣਾਵਾਂਗੇ, ਫਾਈਨਲ ਆ ਸਾਡਾ। ਕਹਿੰਦੀ ਕੱਲ੍ਹ ਨੂੰ ਭਿੰਡੀ ਡੇ ਹੋਊਗਾ। ਮੈਂ ਕਿਹਾ ਠੀਕ ਆ, ਹੁਣ ਸਬਜ਼ੀਆਂ ਦੇ ਵੀ ਨਾਂ ਆਉਣ ਲੱਗ ਗਏ ਬੇਟਾ। ਕਹਿੰਦੀ ਹਾਂਜੀ, ਤੁਸੀਂ ਵੀ ਗੋਭੀ ਬਣਾਈ, ਕਿਉਂਕਿ ਗੋਭੀ ਹੁਣ ਚੱਲ ਗਈ ਨਾ ਤੇ ਹੁਣ ਨਵੀਂ ਨਵੀਂ ਆਈ ਆ, ਤੇ ਅਸੀਂ ਵੀ ਗੋਭੀ ਬਣਾਈ ਆ। ਇੱਥੇ ਵੀ ਇੱਕ ਉਹ ਆਂਟੀ ਆ ਇਹਨਾਂ ਦੀ ਚਾਚੀ, ਉਹਨਾਂ ਨੇ ਵੀ ਗੋਭੀ ਬਣਾਈ ਆ। ਗੋਭੀ ਫਿਰ ਹੁਣ ਹੁਣ ਜ਼ਿਆਦਾ ਵਧੀਆ ਲੱਗਦੀ, ਫਿਰ ਵਿਚਕਾਰ ਜਿਹਾ ਜਾ ਕੇ ਉਹ ਹੋ ਜਾਂਦੀ ਨਾ, ਨਵੀਂ ਨਵੀਂ ਆਉਂਦੀ ਟੇਸਟੀ ਬਣਦੀ ਆ। ਹੁਣ ਸਿਆਲਾਂ ਦੀਆਂ ਸਬਜ਼ੀਆਂ ਸ਼ੁਰੂ ਹੋ ਗਈਆਂ, ਗਾਜਰਾਂ, ਮੂਲੀਆਂ, ਪਾਲਕ। ਹਾਂਜੀ, ਬਸ ਵਧੀਆ ਹੈ। ਜਿੰਨਾ ਵੀ ਟਾਈਮ ਪਰਮਾਤਮਾ ਉਹ ਕਰਦਾ ਗਾ, ਦਿਨ ਸੋਹਣਾ ਨਿਕਲ ਜਾਂਦਾ। ਫਿਰ ਰਾਤ ਨੂੰ ਸੌਣ ਲੱਗਿਆ ਕਹੀਦਾ, ਵਾਹਿਗੁਰੂ ਸੱਚੇ ਪਾਤਸ਼ਾਹ ਰਾਤ ਵੀ ਚੰਗੀ ਬਤੀਤ ਹੋਵੇ। ਦੋ ਤਿੰਨ ਵਾਰਾਂ ਤੇ ਮੈਂ ਰਾਤ ਨੂੰ ਵੀ ਬਿਮਾਰ ਹੋ ਗਈ ਤੇ ਫਿਰ ਔਖਾ ਹੋ ਜਾਂਦਾ। ਹੋਰ ਦੱਸੋ? ਨੈਕਸਟ ਮੰਥ ਮੇਰਾ ਟਵੰਟੀ ਫੋਰ ਨੂੰ ਟੈਸਟ ਹੋਊਗਾ, ਫਿਰ ਉਸ ਤੋਂ ਬਾਅਦ ਆਪਾਂ ਕੁਛ ਸ਼ੇਅਰ ਕਰਾਂਗੇ, ਠੀਕ ਹੈ। ਹਾਂ, ਸਾ ਕਿਉਂਕਿ ਲੋਕ ਬਹੁਤ ਦੁਆਵਾਂ ਦਿੰਦੇ ਹਨਾ, ਜਿਹਨੂੰ ਕਿਸੇ ਨੂੰ ਵੀ ਪਤਾ ਲੱਗਦਾ। ਹਾਂਜੀ। ਤੇ ਉਹ ਤੇ ਹੈ। ਹੋਰ? ਹਸਬੈਂਡ ਆ ਗਏ ਕੰਮ ਤੋਂ? ਅੱਛਾ, ਲੇਟ ਆਉਂਦੇ ਆ। ਫਿਰ ਤੁਸੀਂ ਓਨਾ ਚਿਰ ਦੋਵੇਂ ਹੀ ਘਰੇ ਹੁੰਦੇ, ਬੇਟੀ ਤੇ ਤੁਸੀਂ? ਕਿ ਇਹਨੂੰ ਪਲੇ ਗਰਾਊਂਡ ਵਗੈਰਾ ਵਿੱਚ ਲੈ ਜਾਂਦੇ ਆ ਤੁਸੀਂ? ਹੁਣ ਹੁਣ ਆਉਂਦੇ ਆ ਘਰੇ ਬੱਚੇ ਖੇਡ ਕੇ। ਚਲੋ ਨਾ। ਹੋਰ ਦੱਸੋ? ਕੋਈ ਨਵੀਂ ਤਾਜ਼ੀ? ਤੁਸੀਂ ਸ਼ਹਿਰ 'ਚ ਰਹਿੰਦੇ, ਸ਼ਹਿਰ 'ਚ ਜ਼ਿਆਦੀਆਂ ਹੁੰਦੀਆਂ ਹਨਾ, ਕਿ ਨਹੀਂ ਜਾਂਦੇ ਕਿਤੇ?
ਹਾਂ, ਕਿਤੇ ਕਿਤੇ ਤਾਂ ਚੱਲ ਬੱਚੇ ਨੂੰ ਥੋੜ੍ਹਾ ਜਿਹਾ ਉਹ ਹੁੰਦਾ। ਇੱਦਾਂ ਹੀ ਆ ਹਨਾ। ਸ਼ਹਿਰਾਂ 'ਚ ਵੀ ਕਿਹੜਾ ਕੋਈ ਨੇਬਰ ਨੂਬਰ ਚੰਗਾ ਹੋਵੇ, ਫਿਰ ਤਾਂ ਵਧੀਆ ਹੁੰਦਾ। ਫਿਰ ਵਧੀਆ ਟਾਈਮ ਪਾਸ ਹੋ ਜਾਂਦਾ, ਨੇਬਰ ਕੋਈ ਫਰੈਂਡਸ ਵਗੈਰਾ ਚੰਗੀ ਬਣ ਜੇ ਤਾਂ। ਫਿਰ ਟਾਈਮ ਪਾਸ ਵੀ ਕਰਨਾ ਸੌਖਾ ਹੋ ਜਾਂਦਾ। ਚਲੋ ਬਸ ਆਪਣੀ ਫੈਮਿਲੀ ਦੇ ਵਿੱਚ ਪਿਆਰ ਹੋਵੇ, ਘਰੇ ਖੁਸ਼ੀਆਂ ਹੋਣ, ਬੱਚਿਆਂ ਦੇ ਨਾਲ ਟਾਈਮ ਸਪੈਂਡ ਹੋ ਜਾਂਦਾ ਵਧੀਆ। ਬੱਚੇ ਨੂੰ ਚੱਲ ਸਕੂਲ ਭੇਜਣਾ, ਫਿਰ ਘਰ ਦਾ ਕੰਮ ਕਰਨਾ, ਫਿਰ ਅੱਛਾ ਉਹਦਾ ਲੰਚ ਬਣਾਉਣਾ ਦੁਪਹਿਰ ਦਾ ਆਉਂਦਿਆਂ ਨੂੰ, ਹਸਬੈਂਡ ਨੂੰ ਭੇਜਣਾ ਬਹੁਤ ਹੋ ਜਾਂਦਾ, ਕਿਉਂਕਿ ਮੈਂ ਵੀ ਉੱਥੇ ਫਿਰ ਸਾਰਾ ਦਿਨ ਘਰੇ ਇੰਝ ਹੀ ਲੰਘ ਜਾਂਦਾ ਹੁੰਦਾ ਸੀਗਾ। ਸਫਾਈ ਕਰ ਲਈ, ਇਹ ਕਰ ਲਿਆ, ਵੋ ਕਰ ਲਿਆ, ਓਨੇ ਚਿਰ ਨੂੰ ਦੁਪਹਿਰ ਦੁਪਹਿਰ ਦਾ ਲੰਚ ਇੱਕ ਡੇਢ ਵਜੇ ਖਤਮ ਹੁੰਦਾ, ਫਿਰ ਝੱਟ ਰੈਸਟ ਕਰਕੇ, ਪਾਠ ਕਰਕੇ ਫਿਰ ਸ਼ਾਮ ਦਾ ਟਾਈਮ ਹੋ ਜਾਂਦਾ। ਅਸੀਂ ਉੱਥੇ ਵੀ ਟਾਈਮ ਨਾਲ ਹੀ ਰੋਟੀ ਖਾ ਲੈਂਦੇ, ਉੱਥੇ ਤਾਂ ਅਸੀਂ ਛੇ ਛੇ ਵਜੇ ਹੀ ਖਾ ਲੈਂਦੇ। ਅਤੇ ਆਪਾਂ ਜ਼ਿਆਦਾ ਲੰਮਾ ਟਾਈਮ ਨਹੀਂ ਹੋਵਾਂਗੇ। ਅਤੇ ਵੀਡੀਓ ਆਪਾਂ ਰੈਸਪੀਆਂ ਦੀਆਂ ਹੁਣ ਥੋੜ੍ਹਾ ਟਾਈਮ ਹੋਰ ਪੰਜ ਸੱਤ ਦਿਨਾਂ ਬਾਅਦ ਪਾਵਾਂਗੇ। ਕੱਲ੍ਹ ਨੂੰ ਆਪਾਂ ਇੱਕ ਛੋਟੀ ਜਿਹੀ ਵੀਡੀਓ ਪਾਵਾਂਗੇ, ਜ਼ਿਆਦਾ ਲੰਮੀ ਨਹੀਂ ਪਾਉਣੀ ਗੀ। ਅਤੇ ਫਿਰ ਆਪਾਂ ਪਾਇਆ ਕਰਾਂਗੇ। ਅਤੇ thank you so ਮੱਚ ਜਿਨ੍ਹਾਂ ਜਿਹੜੇ ਚੈਨਲ ਨੂੰ ਸਬਸਕ੍ਰਾਈਬ ਕੀਤੇ। ਵੀਡੀਓ ਪਾਈ ਤੋਂ ਬਗੈਰ ਵੀ ਬਹੁਤ ਚੰਗਾ ਰਿਸਪੌਂਸ ਮਿਲਿਆ। ਕਿੰਨੇ ਦਿਨ ਹੋ ਗਏ ਵੀਡੀਓ ਪਾਈਆਂ ਨੂੰ ਅਤੇ ਕਿੰਨੇ ਟੂ ਹੰਡਰਡ ਸਮਥਿੰਗ ਸਬਸਕ੍ਰਾਈਬਰ ਵਧੇ ਆ ਅਤੇ ਹੁਣ ਥ੍ਰੀ ਥਾਊਜੈਂਡ ਸਮਥਿੰਗ ਹੋ ਗਏ ਆ। ਅਤੇ thank you so ਮੱਚ ਆ ਜਿਨ੍ਹਾਂ ਨੇ ਵੀਡੀਓ ਪਾਉਣ ਤੋਂ ਬਾਅਦ ਵੀ ਇੰਨਾ ਚੰਗਾ ਰਿਸਪੌਂਸ ਦਿੱਤਾ, ਚੈਨਲ ਨੂੰ ਸਬਸਕ੍ਰਾਈਬ ਕਰਦੇ, ਪੁਰਾਣੀਆਂ ਵੀਡੀਓ 'ਤੇ ਬਹੁਤ ਜ਼ਿਆਦਾ ਸੋਹਣੇ ਸੋਹਣੇ ਕਮੈਂਟ ਕਰਦੇ, ਜਿਹੜੀਆਂ ਪੁਰਾਣੀਆਂ ਅੱਜ ਤੋਂ ਛੇ ਪੰਜ ਮਹੀਨੇ ਪਹਿਲਾਂ ਦੀਆਂ ਆਈਆਂ। ਅਤੇ ਸਾਰਿਆਂ ਦਾ ਹੀ ਤਹਿ ਦਿਲ ਤੋਂ ਧੰਨਵਾਦ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ, ਸੋਹਣੇ ਕਰਦੀਆਂ ਭੈਣਾਂ ਭਰਾ ਬਾਬਾ ਜੀ ਦੀਆਂ ਵੀਡੀਓ 'ਤੇ, ਬਾਬਾ ਜੀ ਦੀ ਪਿਕ 'ਤੇ। ਸਾਰਿਆਂ ਦਾ ਹੀ ਤਹਿ ਦਿਲ ਤੋਂ ਧੰਨਵਾਦ। ਅਗਰ ਜੇ ਤੁਹਾਨੂੰ ਵਿੱਚ ਰੈਸਪੀਆਂ ਚੰਗੀਆਂ ਲੱਗਦੀਆਂ, ਤੁਸੀਂ ਵੀਡੀਓ ਦੇਖਦੇ ਆ ਤੇ ਤੁਸੀਂ ਚੈਨਲ ਨੂੰ ਜ਼ਰੂਰ, ਚੈਨਲ 'ਤੇ ਨਵੇਂ ਵਿਜ਼ਿਟ ਕਰਦੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਵੀਡੀਓ ਚੰਗੀ ਲੱਗਦੀ ਹੁੰਦੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਤੇ ਸਾਰੀਆਂ ਹੀ ਭੈਣਾਂ ਦਾ ਧੰਨਵਾਦ ਜਿਹੜੀਆਂ ਮੈਨੂੰ ਇੱਕ ਦੋ ਦਿਨ ਤੋਂ ਕਮੈਂਟ ਕਰ ਕਰਕੇ ਪੁੱਛ ਰਹੀਆਂ ਸੀਗੀਆਂ ਵੀ ਤੁਸੀਂ ਵੀਡੀਓ ਨਹੀਂ ਪਾਉਂਦੇ, ਤੁਸੀਂ ਠੀਕ ਹੋ ਹੁਣ? ਹਾਂਜੀ ਭੈਣੇ, ਮੈਂ ਹੁਣ ਅੱਗੇ ਨਾਲੋਂ ਬੈਟਰ ਹਾਂ, ਬਹੁਤ ਵਧੀਆ।
ਤੇ ਬਟ ਹਜੇ ਮੈਂ ਜ਼ਿਆਦਾ ਤੁਰਨਾ ਨਹੀਂ ਆ, ਹੈ ਨਾ। ਤੇ ਇਸ ਕਰਕੇ ਮੈਂ ਵੀਡੀਓ ਨਹੀਂ ਪਾਉਂਦੀ ਗੀ ਜ਼ਿਆਦਾ, ਮੈਂ ਸਟੈਂਡ ਅਪ ਕੰਮ ਨਹੀਂ ਕਰਨਾ ਕੋਈ। ਤੇ ਥੋੜ੍ਹੇ ਦਿਨ ਹੋਰ ਠਹਿਰ ਕੇ ਫਿਰ ਮੈਨੂੰ ਮੈਨੂੰ ਥੋੜ੍ਹਾ ਹੋਰ ਐਨਰਜੀ ਮਿਲ ਜੂਗੀ ਅਤੇ ਫਿਰ ਫਿਰ ਮੈਂ ਅੱਗੇ ਕੋਈ ਕੰਮ, ਅੱਗੇ ਵੀਡੀਓ ਸ਼ੁਰੂ ਕਰੂੰਗੀ। ਅਤੇ ਅਗਰ ਜੇ ਕਿਸੇ ਦੀ ਵੀਡੀਓ ਤੋਂ ਮੇਰੇ ਕੋਲੋਂ ਕਮੈਂਟ ਨਹੀਂ ਹੁੰਦਾ, ਸੌਰੀ ਉਹਦੇ ਲਈ। Because ਕਿਉਂਕਿ ਜਦੋਂ ਬੰਦਾ ਠੀਕ ਨਾ ਹੋਵੇ, ਫਿਰ ਮੈਂ YouTube ਬਹੁਤ ਘੱਟ ਖੋਲ੍ਹਦੀ। ਤੜਕੇ ਇੱਕ ਮੋਰਨਿੰਗ ਬਾਬਾ ਜੀ ਦੀ ਵੀਡੀਓ ਜ਼ਰੂਰ ਪਾਉਂਦੀ ਹਾਂ, ਜਾਂ ਕਿਸੇ ਦੇ ਕਮੈਂਟ ਉੱਤੇ ਸ਼ੋਅ ਹੋ ਜਾਣ ਤਾਂ ਉਹਨਾਂ ਦੇ ਉਹਨਾਂ ਨੂੰ ਜ਼ਰੂਰ ਵੀ ਉਹ ਕਰਦੀ ਹਾਂ, ਬੈਕ ਕਮੈਂਟ ਕਰਦੀ ਹਾਂ। ਅਤੇ ਆਪਾਂ ਫਿਰ ਵੀਡੀਓ ਪਾਉਣੀਆਂ ਸ਼ੁਰੂ ਕਰਾਂਗੇ। ਇਸੇ ਤਰ੍ਹਾਂ ਹੀ ਤੁਸੀਂ ਨਾਲ ਜੁੜੇ ਰਿਹਾ ਕਰੋ। Thank you so ਮੱਚ, ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਹੁਣ ਆਪਾਂ ਲਾਈਵ the and ਕਰਦੇ ਹਾਂ। ਮਿਲਾਂਗੇ ਫਿਰ ਕਿਸੇ ਦਿਨ ਜਿੱਦਣ ਟਾਈਮ ਮਿਲਿਆ। ਬਾਬਾ ਜੀ ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਤੇ ਸਭ ਨੂੰ ਤੰਦਰੁਸਤੀਆਂ ਬਖਸ਼ਣ। ਜਿਵੇਂ ਦਿਨ ਸੁੱਖਾਂ ਦਾ ਬਤੀਤ ਹੋਇਆ, ਇੱਦਾਂ ਹੀ ਰਾਤ ਵੀ ਸੁੱਖਾਂ ਦੀ ਤੁਹਾਡੀ ਸਾਰਿਆਂ ਦੀ ਬਤੀਤ ਹੋਵੇ। Thank you so ਮੱਚ ਆ। ਤੁਸੀਂ ਲਾਈਵ ਵਿੱਚ ਆਏ, ਲਾਈਕ ਕੀਤਾ, ਸੋਹਣੇ ਸੋਹਣੇ ਕਮੈਂਟ ਕੀਤੇ। ਬਹੁਤ ਬਹੁਤ ਧੰਨਵਾਦ ਤੁਹਾਡਾ। Bye bye, take care, good night.